ਲੋਕ ਕਹਿੰਦੇ ਪੱਗਾਂ ਲਵਾ ਆਖੀ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ 'ਚ ਕਿੱਲਾ ਨਹੀਂ ਲੱਗੀਆਂ ਹੁੰਦੀਆਂ ਇਹ ਪੱਗਾਂ ਲੱਤਦੀਆਂ ਹੋਈ ਨੇ ਤੇ ਵੱਜਦੀਆਂ ਹੋਈ ਨੇ ਇਹ ਉਹਦੀ ਮਾਨਸਿਕਤਾ ਜਿਹੜੀ ਹੈ ਸੋਚ ਹੈ ਜਿਹੜੀ ਏਡੀ ਗਿਰੀ ਔਰ ਕਟਿਆ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ ਤੋਂ ਜਰਨਤ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾ ਨਹੀਂ ਠੁਕੀਆਂ ਕਿ ਪੱਗਾਂ ਲੱਥਦੀਆਂ ਨੇ ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜਰੂਰਤ ਨਾ ਕਰੇ ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾਂ ਉਹਦੀ ਪੱਗਿਆ ਤੇ ਨਾਂ ਮੇਰਾ ਖਿਆਲ ਦਾੜੀ ਆ ਉਹਦੇ ਕਰਕੇ ਉਹਨੂੰ ਪੱਗ ਦੀ ਸਤਕਾਰ ਦਾ ਪਤਾ ਵੀ ਨਹੀਂ ਉਹਨੂੰ ਗੁਰੂ ਦੇ ਸਤਕਾਰ ਦਾ ਪਤਾ ਹੀ ਨਹੀਂ ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ ਇਹ ਵਾਜਾ ਮਾਰਨੀ ਆ ਓਏ ਆਪਣੀਆਂ ਪਛਾਣ ਕਿ ਲੈ ਜਾਓ ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਕੱਟਿਆਲ ਸੂਚ ਆ ਜਿਹੜਾ ਸਾਰੇ ਹਿੰਦੁਸਤਾਨ ਦੇ ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮਨ ਕਰ ਦਲ ਮੈਂ ਵੇਖਿਆ ਕਿ ਜੋ ਤੋਂ WhatsApp ਦੇ ਉੱਤੇ ਜਾਂ WhatsApp ਜਾਂ ਤੁਹਾਡੇ ਚੈਨਲ ਦੇ ਉੱਤੇ ਜੋ ਕਮੈਂਟਸ ਵਿਚ ਆ ਰਹੇ ਨੇ ਉਹ ਮੇਰੇ ਖਲ ਇੰਨੇ ਸ਼ਰਮਨਾਕ ਨੇ ਕਿ ਇਹੋ ਜਿਹੀ ਐਮਐਲ ਨੂੰ ਤਾਂ ਵੈਸੀ ਡੋਸ ਮਾਰਨਾ ਚਾਹੀਦਾ ਮੈਂ ਕਦੀ ਵੀ ਉਹ ਜਦੋਂ ਵੀ ਕਦੇ ਬੋਲਦਾ ਮੈਨੂੰ ਬੋਲਣਾ ਮੈਂ ਕਦੀ ਉਹਦੇ ਉਹਦਾ ਕਮੈਂਟ ਨਹੀਂ ਕਦੀ ਕੀਤਾ ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ ਮੈਂ ਜ세ਦਰ ਸਾਹਿਬ ਉਹ ਤੋਂ ਸਿੱਧਾ ਦਿੱਲੀ ਤੋਂ ਇੱਥੇ ਪਹੁੰਚ ਕੇ ਪਾਰਲੀਮੈਂਟ ਛੱਡ ਕੇ ਪਹੁੰਚਿਆ ਤਾਂ ਕਿ ਦੁਬਾਰਾ ਕੋਈ ਇਹੋ ਜੀ ਗੰਦੀ ਤੇ ਕੋਜੀ ਹਰਕਤ ਨਾ ਕਰ ਸਕੇ ਉਹਨਾਂ ਬੇਨਤੀ ਕੀਤੀ ਕਿ ਜਿੱਥੇ ਸਖਤ ਕਾਰਵਾਈ ਕੀਤੀ ਜਾ ਜਿਸ ਮੁੱਖ ਮੰਤਰੀ ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕ ਉਹ ਇਹਨਾਂ ਨੂੰ ਆਪਣੇ ਆਪ پتہ ਚੱਲ ਜੇਗਾ ਤੇ ਜੇ ਉਹੋ ਜਾਂ ਮੁੱਖ ਮੰਤਰੀ ਉਹੋ ਜੀ ਨੇ ਉਹਦੇ ਜਿਹੜੀ ਹੈਗੇ ਨੇ ਜਿਹੜੇ ਅੱਗੇ ਨੇ ਜੋ ਜੀ ਕੋਕੋ ਹੋ ਜੀ ਕੋਕੋ ਦੇ ਬੱਚੇ ਤੇ ਮੈਂ ਕਹਿੰਨਾ ਕਿ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਹੁਣ ਤੱਕ ਕਿਤੇ 10000 ਦਾ ਮੱਥਾ ਟੇਕਿਆ ਹੋ ਗਿਆ ਗੁਰਦੁਆਰੇ ਸਾਹਿਬ 'ਚ ਉਹਨੂੰ 10000 ਰੁਪਏ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਨ ਨੂੰ ਜਿੱਥੇ ਅਸੀਂ ਦਸਵੰਦ ਕੱਢਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਦ ਨਿਕਲਦਾ ਆਇਆ ਤੇ ਉਹਦੇ ਵਿੱਚ ਐਹੋ ਜੀ ਗੰਦੀ ਸ਼ਬਦਾਵਲੀ ਬੋਲਣੀ ਜਿਸ ਗੁਰੂ ਨੇ ਸਾਨੂੰ ਇੱਥੇ ਖੜਾ ਕੀਤਾ ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ ਸਰਬੰਸ ਦਾ ਨਹੀਂ ਕਿਹਾ ਗਿਆ ਅੱਜ ਉਸੇ ਤਰ੍ਹਾਂ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ ਇਹਨਾਂ ਨੂੰ ਪਤਾ ਲੱਗੇਗਾ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਨਿੰਦਨਯੋਗ ਨੇ ਤੇ ਔਰ ਜੋ ਹੋਨੇ ਕਿਹਾ ਸੀ ਜੋ ਕੀ ਦਾਮ ਸ਼ਾਮ ਇਹ ਜਿਹੜੇ ਕੀ ਪਤਨ ਕੀ ਕੀ ਬੋਲਿਆ ਉਹ ਦੰਡ ਵੇਦ ਭਾਵ ਦੰਗ ਸੋਟਾ ਉਹਨੇ ਉਹ ਇਹੀ ਗੱਲ ਕਹੀ ਸੀ ਨਾ ਤੇ ਸੋਧੀਆਂ ਨੇ ਉਹਦੇ ਆਕਾਂ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ ਇਹ ਪੰਜਾਬ ਆ ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨਗੇ ਕਿਤੇ ਕਿਸੇ ਦੀ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ ਉਹ ਸਾਰੇ ਪੰਜਾਬ ਦੀ ਪੱਗ ਹੈ ਇਹ ਸਾਡੇ ਸਾਡਾ ਚਿਹਨਾ ਸਾਡਾ ਨਿਸ਼ਾਨ ਹੈ ਇਹ ਦਸਤਾਰ ਸਾਡੀ ਆ ਕੀ ਲੱਗਦਾ ਦਰੰਦਰ ਸਾਹਿਬ ਜਿਹੜੀ ਸਿਆਸਤ ਇਹਨਾਂ ਜਿਆਦਾ ਜਨੂਨ ਲੋਕਾਂ ਦੇ پاਗਲ ਹੋ ਕੇ ਆਪਣੇ ਧਰਮ ਦੀ ਜਿਹੜੀ ਚਿੰਨ੍ਹ ਨੇ ਉਹਨਾਂ ਦੀ ਬੇਦਬੀ ਕੀਤੀ ਜਾ ਰਹੀ ਕਿ ਲੱਗਦਾ ਆਉਣ ਵਾਲੇ ਸਮੇਂ ਇਸ ਤਰ੍ਹਾਂ ਦੇ ਭਿਆਨਕ ਸੱਟੇ ਹੋਣਗੇ ਪੰਜਾਬ ਦੇ ਵਿੱਚ ਮੈਂ ਕੋਈ ਇੱਥੇ ਜਥੇਦਾਰ ਸਾਹਿਬ ਨੂੰ ਆ ਇੱਥੇ ਜਿੱਥੇ ਆਪਾਂ ਖੜੇ ਆ ਜੀ ਇਥੋਂ ਇੱਕ ਸੰਦੇਸ਼ ਚ ਆਏਗਾ ਜਿਹੜੇ ਮਰਦੀ ਪਾਰਟੀ ਦੇ ਕੋਈ ਗੱਲ ਹੋਵੇ ਅਸੀਂ ਇੱਥੇ ਇੱਥੇ ਅਸੀਂ ਸਮਰਪਤ ਹਾਂ ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪ੍ਰੰਤੂ ਵੀ ਕਰਦਾ ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਇੱਥੇ ਬੈਠਾ ਉਹ ਸਾਡਾ ਸਤਿਕਾਰਯੋਗ ਹੈ ਉਹਦੀ ਸਭ ਸਿੱਖ ਨੂੰ ਜਿੰਨੀਆਂ ਦੇਰ ਉਹ ਜਥੇਦਾਰ ਦੇ ਅਹੁਦੇ ਤੇ ਬੈਠਿਆ ਸਾਰਿਆਂ ਨੂੰ ਸਤਿਕਾਰ ਕਰਨਾ ਬਣਦਾ ਜੇ ਅਸੀਂ ਆਪਣੇ ਜਥੇਦਾਰ ਦਾ ਸਤਿਕਾਰ ਨਹੀਂ ਕਰਾਂਗੇ ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ ਜਥੇਦਾਰ ਸਾਹਿਬ ਨੇ ਇਹਨਾਂ ਚੀਜ਼ਾਂ ਤੇ ਬੜਾ ਸਖਤ ਤੇ ਜਿਹੜਾ ਰੁਖ ਅਪਣਾਉਣਾ ਪਏਗਾ ਰੂਸ ਦੇ ਪ੍ਰਧਾਨ ਮੰਤਰੀ ਰੂਸ ਦੇ ਰਾਸ਼ਪਤੀ ਇੱਥੇ ਆਏ ਹੋਰੇ ਬਾਅਦ ਚ ਕਰਾਂਗੇ ਤੇ ਰਾਹੁਲ ਗਾਂਧੀ ਨੂੰ ਮਿਲਣ ਨੂੰ ਰੋਕੇ ਗਿਆ ਕਿਵੇਂ ਲਿਖਦੇ ਹੋ ਤੁਹਾਡੇ ਇਹ ਛੜਕ ਦੁਬਾਰਾ ਕਰਦੀ ਆ ਆਜਾ